ਫਿਲੌਰ ਪੁਲਿਸ ਵੱਲੋਂ ਵੱਖ-ਵੱਖ ਕੇਸਾਂ ਵਿੱਚ 2 ਮਹਿਲਾ ਨਸ਼ਾ ਤਸਕਰਾਂ ਸਮੇਤ ਕੁੱਲ 8 ਨਸ਼ਾ ਤਸਕਰਾਂ ਨੂੰ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਸਮੇਤ ਕੀਤਾ ਕਾਬੂ। ਸ਼੍ਰੀ ਸਰਵਣ ਸਿੰਘ ਬੱਲ, ਪੀ.ਪੀ.ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ 2 ਮਹਿਲਾ ਨਸ਼ਾ ਤਸਕਰਾਂ ਸਮੇਤ 8 ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਹਨ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀ.ਪੀ.ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਦੌਰਾਨ ਮਿਤੀ 11 ਮਾਰਚ 2025 ਨੂੰ ਰਵੀ ਕੁਮਾਰ ਉਰਫ ਮੋਨੂ ਪੁੱਤਰ ਕੇਵਲ ਕ੍ਰਿਸ਼ਨ ਵਾਸੀ ਮੁਹੱਲਾ ਮਿੱਠਾ ਖੂਹ ਫਿਲੌਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਸਿੰਮੀ ਪੁੱਤਰੀ ਭੁਪਿੰਦਰ ਲਾਲ ਵਾਸੀ ਮੁਹੱਲਾ ਸੰਤੋਖਪੁਰਾ ਅਕਲਪੁਰ ਰੋਡ ਫਿਲੌਰ ਜ਼ਿਲ੍ਹਾ ਜਲੰਧਰ ਅਤੇ ਮੁਨੀਸ਼ਾ ਪੁੱਤਰੀ ਸਤਪਾਲ ਵਾਸੀ ਪਿੰਡ ਨੰਗਲ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 10 ਗ੍ਰਾਮ ਹੈਰੋਇਨ ਅਤੇ 100 ਨਸ਼ੀਲੀਆਂ ਗੋਲੀਆਂ ਮਾਰਕਾ ਐਟਜ਼ੋਲਮ IP 0.5 milligram ਬਰਾਮਦ ਕਰਕੇ ਮੁਕੱਦਮਾ ਨੰਬਰ 57 ਮਿਤੀ 11 ਮਾਰਚ 2025 ਜੁਰਮ 21/22 NDPS act ਥਾਣਾ ਫਿਲੌਰ ਦਰਜ ਕੀਤਾ। ਇਸੇ ਦਿਨ ਨਸ਼ਾ ਤਸਕਰ ਰਾਕੇਸ਼ ਕੁਮਾਰ ਪੁੱਤਰ ਹੁਸਨ ਲਾਲ ਵਾਸੀ ਮੁਹੱਲਾ ਰਾਵੀਦਾਸਪੁਰਾ ਨੂਰਮਹਿਲ ਰੋਡ ਫਿਲੌਰ, ਮੁਕੇਸ਼ ਕੁਮਾਰ ਪੁੱਤਰ ਹਰਮੇਸ਼ ਲਾਲ ਵਾਸੀ ਮੁਹੱਲਾ ਰਾਵੀਦਾਸਪੁਰਾ ਨੂਰਮਹਿਲ ਰੋਡ ਫਿਲੌਰ ਥਾਣਾ ਫਿਲੌਰ ਅਤੇ ਰਮਨ ਕੁਮਾਰ ਪੁੱਤਰ ਜੀਤ ਰਾਮ ਵਾਸੀ ਪਿੰਡ ਰਾਮਗੜ੍ਹ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 100 ਨਸ਼ੀਲੀਆਂ ਗੋਲੀਆਂ ਮਾਰਕਾ ਐਟਜ਼ੋਲਮ IP 0.5 milligram ਬਰਾਮਦ ਕਰਕੇ ਮੁਕੱਦਮਾ ਨੰਬਰ 58 ਮਿਤੀ 11 ਮਾਰਚ 2025 ਜੁਰਮ 22 NDPS act ਥਾਣਾ ਫਿਲੌਰ ਅਤੇ ਮਿਤੀ 12 ਮਾਰਚ 2025 ਨੂੰ ਮੌਂਟੀ ਪੁੱਤਰ ਰਾਮ ਲੁਬਾਇਆ ਵਾਸੀ ਰਾਮਗੜ੍ਹ, ਸੰਦੀਪ ਕੁਮਾਰ ਉਰਫ ਸੀਪੂ ਪੁੱਤਰ ਸੰਜੀਵ ਕੁਮਾਰ ਵਾਸੀ ਰਵੀਦਾਸਪੁਰਾ ਮੁਹੱਲਾ ਫਿਲੌਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 100 ਨਸ਼ੀਲੀਆਂ ਗੋਲੀਆਂ ਮਾਰਕਾ ਐਟਜ਼ੋਲਮ IP 0.5 milligram ਬਰਾਮਦ ਕਰਕੇ ਮੁਕੱਦਮਾ ਨੰਬਰ 59 ਮਿਤੀ 12 ਮਾਰਚ 2025 ਜੁਰਮ 22 NDPS act ਥਾਣਾ ਫਿਲੌਰ 'ਚ ਦਰਜ ਰਜਿਸਟਰ ਕੀਤਾ ਗਿਆ ਹੈ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨਸ਼ਾ ਤਸਕਰ ਪਿਛਲੇ ਕਾਫੀ ਸਮੇਂ ਤੋਂ ਲੁਕ ਛਿਪ ਕੇ ਆਸ-ਪਾਸ ਦੇ ਏਰੀਏ ਵਿੱਚੋਂ ਨਸ਼ਾ ਲਿਆ ਕੇ ਫਿਲੌਰ ਏਰੀਏ ਦੇ ਪਿੰਡਾਂ ਵਿੱਚ ਸਪਲਾਈ ਕਰ ਰਹੇ ਸਨ। ਜੋ ਇਹਨਾਂ ਨਸ਼ਾ ਤਸਕਰਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਇਹਨਾਂ ਦੇ ਨਾਲ ਹੋਰ ਦੋਸ਼ੀ ਪਾਇਆ ਗਿਆ, ਉਸ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਦੇ ਡਰੱਗ ਦੇ ਰਿਲੇਟਡ ਤੁਸੀਂ ਪਤਾ ਲੱਗਾ ਵੀ 7-8 ਜਿਹੜੇ ਨੌਜਵਾਨ ਕਾਬੂ ਕੀਤੇ, ਦੋ ਔਰਤਾਂ ਦੇ ਹੈਗੀਆਂ, ਕੀ ਸਾਰਾ ਮਾਮਲਾ ਹੈਗਾ, ਕੀ ਕੀ ਇਹਨਾਂ ਦੀ ਚੀਜ਼ਾਂ ਬਰਾਮਦ ਹੋਈਆਂ ਔਰ ਕਿੱਥੇ ਕਿੱਥੇ ਰਹਿਣ ਵਾਲੇ?
ਨਸ਼ੇ ਦੇ ਵਿਰੁੱਧ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਜਲੰਧਰ ਦਿਹਾਤੀ ਸੀਨੀਅਰ ਪੁਲਿਸ ਕਪਤਾਨ ਸਰਦਾਰ ਗੁਰਮੀਤ ਸਿੰਘ ਚੌਹਾਨ ਪੀਪੀਐਸ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਕਰੀਬ 3 ਮੁਕੱਦਮੇ ਦਰਜ ਕੀਤੇ। ਇਸ ਵਿੱਚ ਅਸੀਂ ਕਰੀਬ 8 ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਇਹਨਾਂ ਵਿੱਚ 2 ਮਹਿਲਾ ਨਸ਼ਾ ਤਸਕਰ ਹੈ। ਇਹੀ ਕੜੀ ਦੇ ਵਿੱਚ ਇੱਕ ਮੁਕੱਦਮਾ ਨੰਬਰ 57 ਮਿਤੀ 11/3/25, ਜਿਸ ਵਿੱਚ ਅਸੀਂ 3 ਦੋਸ਼ੀ ਰਵੀ ਕੁਮਾਰ ਪੁੱਤਰ ਕੇਵਲ ਕ੍ਰਿਸ਼ਨ, ਸਿੰਮੀ ਪੁੱਤਰ ਭੁਪਿੰਦਰ ਲਾਲ, ਮਨੀਸ਼ਾ ਪੁੱਤਰੀ ਸਤਪਾਲ ਨੂੰ ਮੁਕੱਦਮਾ 'ਚ ਗ੍ਰਿਫਤਾਰ ਕੀਤਾ। ਇਸ ਪਾਸੋਂ ਸਾਨੂੰ 10 ਗ੍ਰਾਮ ਹੀਰੋਇਨ ਅਤੇ 100 ਗੋਲੀਆਂ ਨਸ਼ੀਲੀਆਂ ਐਟੀਜ਼ੋਲਮ ਦੀਆਂ ਬਰਾਮਦ ਹੋਈਆਂ, ਜੋ ਕਿ ਕਮਰਸ਼ੀਅਲ ਕੁਆਂਟੀਟੀ ਹੈ। ਅਤੇ ਮੁਕੱਦਮਾ ਨੰਬਰ 58 ਮਿਤੀ 11/3/25 'ਚ ਰਕੇਸ਼ ਕੁਮਾਰ, ਮੁਕੇਸ਼ ਕੁਮਾਰ ਅਤੇ ਰਮਨ ਕੁਮਾਰ ਪੁੱਤਰ ਜੀਤ ਰਾਮ ਵਾਸੀ ਰਾਮਗੜ੍ਹ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ 100 ਗੋਲੀਆਂ ਨਸ਼ੀਲੀਆਂ ਐਟੀਜ਼ੋਲਮ ਬਰਾਮਦ ਹੋਈਆਂ। ਅਤੇ ਮੁਕੱਦਮਾ ਨੰਬਰ 59 ਮਿਤੀ 12/3/25 ਜੁਰਮ 22 ਐਨਡੀਪੀਐਸ ਐਕਟ, ਮੌਂਟੀ ਪੁੱਤਰ ਰਾਮ ਲੁਬਾਇਆ, ਸੰਦੀਪ ਕੁਮਾਰ ਉਰਫ ਸਿੱਪੂ ਪੁੱਤਰ ਸੰਜੀਵ ਕੁਮਾਰ ਵਾਸੀ ਰਵਿਦਾਸਪੁਰ ਮੱਲਾ ਨੂੰ ਗ੍ਰਿਫਤਾਰ ਕੀਤਾ। ਉਸ ਪਾਸੋਂ ਵੀ 100 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ। ਜੋ ਸਭ ਦੇ ਸਾਬਕਾ ਹਾਲਾਤਾਂ ਤੋਂ ਗੱਲ ਕਲੀਅਰ ਹੈ, ਕਾਫੀ ਦੇਰ ਤੋਂ ਨਸ਼ੀਲੇ ਕਾਰੋਬਾਰ 'ਚ ਲਿਪਤ ਸੀਗੇ। ਇਹਨਾਂ 'ਚ ਸਿੰਮੀ ਤੇ ਕਰੀਬ 2 ਮੁਕੱਦਮੇ, ਮੁਕੱਦਮਾ ਨੰਬਰ 65/23 ਅਤੇ ਮੁਕੱਦਮਾ ਨੰਬਰ 133/24 21 22 ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਹੈ। ਮਨੀਸ਼ਾ ਪੁੱਤਰੀ ਸਤਪਾਲ ਤੇ 22 ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਨੰਬਰ 297/17 ਦਰਜ ਹੈ। ਰਮਨ ਕੁਮਾਰ ਤੇ ਪੰਜ ਪਰਚੇ ਦਰਜ ਹੈ, ਜੋ ਕਿ ਚੋਰੀਆਂ ਦੇ, ਖੋਹਾਂ ਦੇ, ਐਨਡੀਪੀਐਸ ਐਕਟ ਦੇ ਅਤੇ ਅਸਲੇ ਐਕਟ ਦੇ ਨੇ। ਮੁਕੇਸ਼ ਕੁਮਾਰ ਤੇ ਵੀ ਸ਼ਰਾਬ ਦੀ ਤਸਕਰੀ ਦੇ ਸੰਬੰਧੀ ਮੁਕੱਦਮਾ ਦਰਜ ਹੈ ਅਤੇ ਮੌਂਟੀ ਤੇ ਵੀ ਚੋਰੀ ਚਕਾਰੀ ਦੇ ਮੁਕੱਦਮੇ ਦਰਜ ਹੈ।
ਸਰ, ਜਿੱਦਾਂ ਇਹ ਸਾਰੇ ਨੌਜਵਾਨ ਆ ਚਿੱਟੇ ਤੋਂ ਹਟ ਕੇ ਦੂਸਰੇ ਪਾਸੇ ਨੂੰ ਮੈਡੀਕਲ ਨਸ਼ੇ ਵੱਲੋਂ ਤੁਰ ਪੈ ਗਿਆ, ਐਂਟੀਜ਼ੋਲਮ ਜਿਹੜੀ ਗੋਲੀ ਹੈਗੀ ਆ, ਤੇ ਇਹਦੀ ਕੁਆਂਟੀਟੀ ਕੀ ਹੈਗੀ ਆ, ਨਸ਼ੇ ਦੇ ਬਰਾਬਰ ਕਿੰਨਾ ਕੁ ਦਾ ਕੰਪੈਰੀਜ਼ਨ ਹੈਗਾ?
ਜੋ ਐਟੀਜ਼ੋਲਮ ਹੈ, ਇਹ ਕਾਫੀ ਕਮਰਸ਼ੀਅਲ ਕੁਆਂਟੀਟੀ ਹੈ, ਇਹ ਰੇਅਰ ਸਾਲਟ ਹੈ।
ਜੀ।
ਇਹ ਬਹੁਤ ਮੁਸ਼ਕਿਲ ਨਾਲ ਅਵੇਲੇਬਲ ਹੁੰਦੀ ਕਿਉਂਕਿ ਇਹਦਾ ਨਸ਼ਾ ਬਹੁਤ ਹੈ। ਇਹਦੀ ਨਾ ਜੋ ਕਰੀਬ 25 ਤੋਂ 30 ਗੋਲੀਆਂ ਹੀ ਕਮਰਸ਼ੀਅਲ ਕੁਆਂਟੀਟੀ ਚ ਲਾਈਜ਼ ਕਰਦੀਆਂ। ਇਹ ਐਟੀਜ਼ੋਲਮ ਸਾਲਟ ਹੈ ਜੋ ਕਿ ਕਰੀਬ 2.5 ਗ੍ਰਾਮ ਨੂੰ ਹੀ ਕਮਰਸ਼ੀਅਲ ਗਿਣਿਆ ਜਾਂਦਾ ਹੈ ਤੇ ਇਸ ਹਿਸਾਬ ਨਾਲ ਇਹਦੀਆਂ 100 ਗੋਲੀਆਂ ਬਹੁਤ ਹੈਵੀ ਕੁਆਂਟੀਟੀ 'ਚ ਇਹ ਐਨਡੀਪੀਐਸ ਐਕਟ ਦੇ ਤਹਿਤ ਆਉਂਦੀਆਂ ਤੇ ਇਸੀ ਗੱਲ ਕਰਕੇ ਇਹ ਉਕਤ ਦੋਸ਼ੀਆਂ ਨੂੰ ਕਾਬੂ ਕੀਤਾ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ।
ਠੀਕ ਹੈ। ਤੇ ਸਰ, ਇਹ ਨਹੀਂ ਦੱਸਿਆ ਵੀ ਇਹ ਜਿਹੜੀਆਂ ਐਂਟੀਵੈਨਮ ਗੋਲੀਆਂ ਲਿਆਉਂਦੇ ਕਿੱਥੋਂ ਆਏ?
ਇਸ ਸੰਬੰਧੀ ਕਾਰਵਾਈ ਚੱਲ ਰਹੀ ਹੈ। ਜਿਨ੍ਹਾਂ ਜਿਨ੍ਹਾਂ ਤੋਂ ਲਿਆ ਰਹੇ ਉਹਨਾਂ ਨੂੰ ਮੁਕੱਦਮੇ 'ਚ ਨਾਮਜ਼ਦ ਕੀਤਾ ਜਾ ਰਿਹਾ।
ਹਾਂਜੀ ਫਿਲੌਰ ਵਾਲਿਓ, ਆਪਣੇ ਫਿਲੌਰ ਵਿੱਚ ਓਪਨ ਹੋ ਚੁੱਕਾ ਹੈ ਨਿਊ ਗਰਲ ਸਲੂਨ, ਦਿਵਿਸ਼ਾ ਸਲੂਨਸ ਐਂਡ ਅਕੈਡਮੀ, ਜਿੱਥੇ ਤੁਹਾਨੂੰ ਬਹੁਤ ਵਧੀਆ ਵਧੀਆ ਆਫਰਸ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।